ਆਮ ਤੌਰ ਤੇ ਥੋੜੀ ਜਿਹੀ ਵੀਡੀਓ ਦੇਖ ਕੇ ਤੁਸੀਂ ਬੰਦ ਕਰ ਦਿੰਦੇ ਹੋ, ਇਹਨੂੰ ਪੂਰਾ ਦੇਖਣਾ। ਮੇਰੀ ਬੇਨਤੀ ਇਹ ਹੈਗੀ ਹੈ ਕਿ ਦੇਖੋ, ਜ਼ਮੀਨਾਂ ਦਾ ਠੇਕਾ ਸੱਤਰ, ਪਝੱਤਰ, ਅੱਸੀ ਹਜ਼ਾਰ ਦੇ ਲਗਭਗ ਹੈ। ਪੰਜਾਬ ਸਰਕਾਰ ਨੇ ਅੱਜ ਮੁਆਵਜ਼ੇ ਦਾ ਐਲਾਨ ਕੀਤਾ ਕਿ ਵੀਹ ਹਜ਼ਾਰ ਰੁਪਇਆ ਪ੍ਰਤੀ ਕਿੱਲਾ ਮੁਆਵਜ਼ਾ ਦੇਣਗੇ, ਪਰੰਤੂ ਇਹ ਤੁਸੀਂ ਵੀ ਜਾਣਦੇ ਹੋ ਕਿ ਵੀਹ ਹਜ਼ਾਰ ਦਾ ਖਰਚਾ ਤਾਂ ਆਪਾਂ ਕਿੱਲੇ ਤੇ ਕਰ ਹੀ ਦਿੱਤਾ, ਤਾਂ ਜ਼ਮੀਨਾਂ ਜ਼ਿਆਦਾਤਰ ਠੇਕੇ ਤੇ ਹੈ। ਜਿਹੜੇ ਤਾਂ ਐਨ ਆਰ I ਵੀਰ ਹੈ, ਉਹਨਾਂ ਨੂੰ ਬੇਨਤੀ ਹੈ ਕਿ ਠੇਕੇ ਦੇ ਵਿੱਚ ਕਿਸਾਨ ਨੂੰ ਰਿਆਇਤ ਦੇਣ। ਜਿਹੜੇ ਹੁਣ ਇੱਧਰਲੇ ਬੰਦੇ ਹੈ, ਹੁਣ ਉਹਨਾਂ ਦੀ ਗੱਲ ਇਹ ਹੈਗੀ ਕਿ ਤੁਸੀਂ ਵੀ ਉਸੇ ਪਿੰਡ ਦੇ ਹੋ, ਹੜ੍ਹ 'ਚ ਤੁਸੀਂ ਪ੍ਰਭਾਵਿਤ ਹੋਏ ਹੋ, ਜਿਹਨੇ ਤੁਹਾਡੀ ਜ਼ਮੀਨ ਠੇਕੇ ਤੇ ਲਈ ਹੈ ਉਹ ਵੀ ਪ੍ਰਭਾਵਿਤ ਹੋਇਆ ਹੈ, ਪਰੰਤੂ ਦਿੱਕਤ ਤਾਂ ਇਹ ਹੈਗੀ ਹੈ ਕਿ ਨਾ ਹੀ ਤਾਂ ਉਹ ਪੂਰਾ ਠੇਕਾ ਦੇ ਸਕਦਾ ਤੇ ਜੇ ਤੁਸੀਂ ਸਾਰਾ ਛੱਡ ਦੋਗੇ ਤੁਹਾਡਾ ਕੰਮ ਵੀ ਨਹੀਂ ਚੱਲਣਾ। ਇਹਦੇ ਕਰਕੇ ਮਿਲ ਬੈਠ ਕੇ ਕੋਈ ਇਹੋ ਜਿਹਾ ਚੱਲਣ ਦਾ ਸਿਸਟਮ ਕੱਢੋ ਕਿ ਤੁਹਾਡਾ ਵੀ ਘਰ ਚੱਲਦਾ ਹੋ ਜਾਵੇ ਤੇ ਉਸ ਬੰਦੇ ਦਾ ਵੀ ਜਿਹੜਾ ਹੈਗਾ ਨੁਕਸਾਨ ਨਾ ਹੋਵੇ। ਕਿਉਂਕਿ ਮੈਨੂੰ ਪਤਾ ਹੈ, ਅੱਜ ਮੈਂ ਕੁਝ ਬੰਦਿਆਂ ਨਾਲ ਗੱਲ ਕੀਤੀ, ਕੋਈ ਬੰਦਿਆਂ ਨੇ ਕਹਿਣਾ ਸੀ ਯਾਰ ਜੇ ਇਹਦਾ ਇਹਦੀ ਬਾਸਮਤੀ ਡੇਢ ਲੱਖ ਦੀ ਨਿਕਲ ਆਵੇ ਫੇਰ ਕਿਹੜਾ ਨੇ ਮੈਨੂੰ ਜਿਹੜਾ ਹੈਗਾ ਦਸ ਹਜ਼ਾਰ ਰੁਪਏ ਵੱਧ ਦੇ ਦੇਣਾ ਹੈ। ਮੈਂ ਮੰਨਦਾ ਹਾਂ, ਪਰੰਤੂ ਇਹ ਕੁਦਰਤੀ ਮਾਰ ਹੈ, ਕੁਦਰਤੀ ਹੈ ਜਾਂ ਨਹੀਂ ਹੈ ਉਹ ਇੱਕ ਅਲੱਗ ਅਲੱਗ ਗੱਲ ਆ, ਆਪਾਂ ਉਸ ਅਲੱਗ ਕਿਸੇ ਨਾਲ ਗੱਲ ਕਰਾਂਗੇ। ਇਹਦੇ ਵਿੱਚ ਸਾਨੂੰ ਬੈਠ ਕੇ ਕੁਛ ਰਿਆਇਤ ਦੇਣੀ ਚਾਹੀਦੀ ਹੈ। ਚਰਚਾ ਕਰੋ ਇਹ 'ਤੇ ਕਿੰਨਾ ਤੁਸੀਂ ਕਰ ਸਕਦੇ ਹੋ ਤਾਂ ਉਹ ਕਰਨਾ ਪਏਗਾ।